ਗੁਰਦਾਸਪੁਰ ਦੀ ਖਬਰ ਹੈ ਤੇ ਉੱਥੇ ਕਹਿੰਦੇ ਸ਼ਿਵ ਸੈਨਾ ਦਾ ਆਗੂ ਸੀ ਭਾਈ, ਉਹਨੂੰ ਚੱਕ ਲਿਆ। ਕਈ ਦਿਨਾਂ ਤੋਂ ਕੋਸ਼ਿਸ਼ ਹੀ ਕਰ ਰਹੇ ਸੀਗੇ, ਵਿੱਚ ਕੋਈ ਜਿਹੜੇ ਸੁਰੱਖਿਆ ਕਰਮੀ ਸੀ ਉਹਦਾ ਕੋਈ ਬਣ ਜਾਂਦੀ ਸੀ ਸਮੱਸਿਆ। ਹਰਵਿੰਦਰ ਸੋਨੀ ਉਹਦਾ ਨਾਮ ਹੈ, ਉਹਨੂੰ ਚੱਕ ਲਿਆ। ਮਸਲਾ ਕੀ ਸੀਗਾ ਜੀ? ਕੋਈ ਮਾੜਾ ਮੋਟਾ ਸ਼ਾਇਦ ਕੋਈ ਬਦਸਲੂਕੀ ਦਾ ਮਸਲਾ ਸੀ। ਕਿਹਦੇ ਨਾਲ ਬਦਸਲੂਕੀ ਕੀਤੀ ਸੀ, ਕੀ ਮਸਲਾ ਸੀ ਇਹ?
ਗੱਲ ਇਹ ਆ ਕਿ ਸਭ ਜੋ ਇਸ ਵੇਲੇ ਚੱਲਦਾ ਪਿਆ, ਹੈਰਾਨਗੀ ਹੁੰਦੀ ਆ ਕਿ ਸਾਡੇ ਵੇਖ ਲਓ ਪੁਲਿਸ ਵਾਲੇ ਕਿੰਨੇ ਕਿੰਨੇ ਆ ਜਿਹੜੇ ਉਹ ਉਹਨਾਂ ਲੋਕਾਂ ਦੇ ਦੁਆਲੇ ਡਿਊਟੀ ਦੇ ਰਹੇ ਆ ਜਿਨ੍ਹਾਂ ਨੇ ਮਤਲਬ ਕਿ ਸਿਰਫ ਬਿਆਨਾਂ ਕਰਕੇ, ਕੱਟੜਤਾ ਕਰਕੇ ਆਪਣੀ ਜਾਨ ਜੋਖਮ ਚ ਪਾਈ ਹੋਈ ਆ।
ਹੂੰ ਹੂੰ
ਤੇ ਦੂਜੀ ਗੱਲ ਇਹ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੇ ਮਾਹੌਲ 'ਚ ਚਲੇ ਜਾਂਦੇ ਹੋ, ਦੇਖੋ ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਇੱਥੇ ਨਾ ਇੱਕ ਲੁਧਿਆਣੇ ਦਾ ਹੈਗਾ ਭਾਈ ਸਾਹਿਬ, ਉਹ ਬੜਾ ਇੱਦਾਂ ਉੱਦਾਂ ਤੇ ਚੱਲਿਆ ਕਰੇ ਕੰਮ ਤੇ ਉਹਦਾ ਸਿਆਪਾ ਕੋਈ ਨਾ ਕੋਈ ਪਿਆ ਰਿਹਾ ਕਰੇ। ਇਹਨਾਂ ਨੇ ਕੀ ਕੀਤਾ, ਪੁਲਿਸ ਵਾਲੇ ਬੜੇ, ਮੈਂ ਤੁਹਾਨੂੰ ਹੁਣ ਕੀ ਕਹਾਂ, ਇਹ ਬੜੇ
ਹੂੰ ਸ਼ਾਰਪ ਤੇਜ਼ ਹੁੰਦੇ, ਬਹੁਤ ਤਿੱਖੇ।
ਕੁੰਤਰੀ ਹੁੰਦੇ ਆ।
ਹੂੰ
ਇਹਨਾਂ ਨੇ ਕਿਹਾ ਤੇਰੀ ਜਾਨ ਨੂੰ ਬੜਾ ਖਤਰਾ, ਮੱਲਾ ਬਾਹਰ ਨਹੀਂ ਨਿਕਲਣਾ।
ਹੂੰ
ਉਹਦੇ ਘਰ ਦੇ ਅੱਗੇ ਪੋਸਟ ਬਣਾਤੀ ਵੀ ਤੂੰ ਘਰ ਤੋਂ ਬਾਹਰ ਨਿਕਲਿਆ ਤੇ ਤੈਨੂੰ ਚੱਕ ਦੇਣਾ, ਵੀ ਸਿਕਿਉਰਿਟੀ ਆਪਾਂ ਤੈਨੂੰ ਇੱਥੇ ਕਵਰ ਦੇਣਾ।
ਹੂੰ ਜੀ।
ਹੁਣ ਦੁਕਾਨ ਨੂੰ ਦਾਣੇ ਕੌਣ ਦੇਵੇ? ਉਹ ਤੇ ਲੇਟੇ ਸੜਕਾਂ ਤੇ ਮੁੜ ਕੇ।
ਜੀ, ਮੈਂ ਤਾਂ ਬਾਹਰ ਜਾਣਾ ਹੈ।
ਇੱਕ ਤੇ ਯਾਰ ਡਿਪਰੈਸ਼ਨ, ਬੰਦਾ ਬਾਹਰ ਅੰਦਰ ਨਹੀਂ ਜਾ ਸਕਦਾ।
ਹੂੰ ਜੀ ਜੀ।
ਉਹ ਕਹਿੰਦੇ ਨਾ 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 ਨਾ, ਜੇ ਤੂੰ ਬਾਹਰ ਨਿਕਲਿਆ ਤੈਨੂੰ ਠੋਕ ਦੇਣਾ ਕਿਸੇ ਨੇ। ਤਾਂ ਉਹ ਤਾਂ ਬਾਈ ਸਾਹਮਣੇ ਆਇਆ, ਉਹ ਤਾਂ ਲਿਟ ਗਿਆ ਸੜਕ ਤੇ, ਕਹਿੰਦਾ ਮੇਰੇ ਮੈਨੂੰ ਗੋਲੀ ਮਾਰ ਦਿਓ ਜੀ, ਇਹ ਮੈਨੂੰ ਬਾਹਰ ਨਹੀਂ ਨਿਕਲਣ ਦਿੰਦੇ, ਮੈਂ ਮੇਰਾ ਕੰਮ ਕਰ ਖਲੋ ਗਿਆ।
ਹੂੰ, ਜੀ। ਚਲੋ ਇਹ ਵੀ ਇੱਕ ਤਰੀਕਾ ਫਿਰ ਚੀਜ਼ਾਂ ਨੂੰ ਹੱਲ ਕਰਨ ਦਾ ਫਿਰ।
ਇਹ ਗੱਲਾਂ ਸਰ। ਅਸੀਂ ਨਾ ਇੱਕ ਦਿਨ ਦੋਵੇਂ ਭਰਾ ਗੱਲ ਕਰਦੇ ਸਾਂ, ਇੱਕ ਨਾ ਕੋਈ ਰੀਲ ਆਈ ਸਲਮਾਨ ਖਾਨ ਦੀ।
ਹੂੰ ਜੀ।
ਸਲਮਾਨ ਖਾਨ ਉਮਰ ਦੇ ਵਿੱਚ ਚਲੋ ਸਾਡੇ ਨਾਲੋਂ ਕੋਈ ਲਾ ਲਓ ਕੋਈ ਦਸ ਸਾਲ ਵੱਡਾ ਹੀ ਹੋਏਗਾ।
ਹੂੰ ਹੂੰ
ਮੈਂ ਸਲਮਾਨ ਖਾਨ ਨੂੰ ਬੋਲਦਾ ਕਿਉਂਕਿ ਹੁਣ ਫਿਲਮਾਂ ਫਿਲਮਾਂ ਤੋਂ ਮੈਂ ਦੂਰ ਹਾਂ, ਬਹੁਤ ਘੱਟ ਦੇਖੀਦਾ, ਫਿਲਮੀ ਦੁਨੀਆ ਵੀ ਘੱਟ ਹੀ ਮੱਥੇ ਲੱਗਦੀ ਹੈ।
ਜੀ।
ਤਾਂ ਸਰ ਗੱਲ ਕੀ ਹੋਈ ਕਿ ਸਲਮਾਨ ਖਾਨ ਦਾ ਨਾ ਮੈਂ ਦੇਖਿਆ ਉਹ ਬੋਲ ਰਿਹਾ ਸੀ, ਆ ਪਿੱਛੇ ਜਿਹੇ ਉਹਦੀ ਕੋਈ ਫਿਲਮ ਆਈ ਹੈ, ਉਸ ਸੰਦਰਭ 'ਚ ਬੋਲ ਰਿਹਾ ਸੀ।
ਹਾਂਜੀ। ਅ, ਫਿਲਮ ਤੇ ਕੋਈ ਆਈ, ਮੈਨੂੰ ਨਾਮ ਮੇਰੇ ਧਿਆਨ 'ਚ ਨਹੀਂ ਜੀ।
ਨਹੀਂ ਚਲੋ ਕੋਈ ਵੀ ਆ, ਆਪਾਂ ਨੂੰ ਕੋਈ ਫਿਲਮ ਦੇ ਨਾਲ ਜ਼ਿਆਦਾ ਨਹੀਂ ਹੈਗਾ, ਆਪਾਂ ਕੋਈ ਉਹਦੇ ਪ੍ਰਮੋਟਰ ਥੋੜ੍ਹੀ ਆ।
ਹੂੰ ਹੂੰ
ਉਹ ਜਦੋਂ ਬਾਈਟ ਦੇ ਰਿਹਾ ਸੀ ਸਰ, ਉਹਨੂੰ ਸਾਹ ਚੜ੍ਹ ਰਿਹਾ ਸੀ ਤੇ ਉਹਦੇ ਫੇਸ ਤੋਂ ਨਾ ਬੁਢਾਪਾ ਝਲਕਦਾ ਸੀ। ਉਹਨੇ ਇੱਕ ਸ਼ਬਦ ਬੋਲਿਆ ਸੀ ਸ਼ਾਇਦ ਕਿ ਜੋ ਜਿਤਨੀ ਖੁਦਾ ਨੇ ਲਿਖੀ ਹੈ, ਕੁਛ ਇਸ ਤਰ੍ਹਾਂ ਜਿਹਾ ਬੋਲਿਆ ਸੀ, ਬੋਲਿਆ ਸੀ ਨਾ ਕੁਛ ਵਰਡਿੰਗ ਇਸ ਤਰ੍ਹਾਂ ਦੀ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਪਰ ਮੈਂ ਆਪਣੇ ਮਤਲਬ ਕਿ ਭਰਾ ਨੂੰ ਕਹਿ ਰਿਹਾ ਸੀਗਾ ਕਿ ਦੇਖ ਚਿਹਰਾ ਦੇਖ, ਜਿਹੜਾ ਸਲਮਾਨ ਖਾਨ ਬੁੱਢਾ ਸੋਚਦੇ ਸੀ ਹੋਣਾ ਹੀ ਨਹੀਂ, ਆ ਤਿੰਨਾਂ ਚਾਰਾਂ ਸਾਲਾਂ 'ਚ ਦੇਖੋ ਕਿ ਉਹਨੂੰ ਬੋਲਦਿਆਂ ਵੀ ਸਾਹ ਚੜ੍ਹ ਰਿਹਾ ਸਰ।
ਹੂੰ ਹੋਣਾ ਹੀ ਨਹੀਂ। ਟੈਨਸ਼ਨ ਨਾਲ ਦੇਖੋ ਇੱਕ ਜ਼ੋਰ ਤੇ
ਮੈਂ ਉਹ ਨਹੀਂ ਕਹਿ ਰਿਹਾ ਕਿ ਜਦੋਂ ਮੰਨ ਲਓ, ਮੈਂ ਨਹੀਂ ਕਹਿੰਦਾ ਕਿ ਸਲਮਾਨ ਖਾਨ ਡਰ ਡਰ ਗਿਆ ਹੋਏਗਾ, ਪਰ ਜਦੋਂ ਹਰ ਟਾਈਮ ਕਿੱਥੇ ਸਲਮਾਨ ਖਾਨ ਇੱਕ ਬੜੀ ਖੁਸ਼ਹਾਲ ਜ਼ਿੰਦਗੀ ਜਿਉਂਦਾ ਸੀ, ਬੜੀ ਖੁੱਲ੍ਹੀ ਜ਼ਿੰਦਗੀ ਜਿਉਂਦਾ ਸੀ, ਸਾਈਕਲ ਤੇ ਲੰਘ ਗਿਆ ਤੇ ਯਾਰੀ ਦੋਸਤੀ ਦੇ ਵਿੱਚ ਮਤਲਬ ਕਿ ਪਾਰਟੀਆਂ 'ਚ ਜਾਣਾ ਆਉਣਾ, ਖੁੱਲ੍ਹਾ ਘੁੰਮਣਾ ਭਰਾਵਾਂ ਤਿੰਨਾਂ ਨੇ, ਮਤਲਬ ਕਿ ਐਨ ਇੰਜੋਏ, ਫੁੱਲ ਇੰਜੋਏ।
ਹੂੰ ਹੂੰ ਖਾਸ ਕਰਕੇ ਸਾਈਕਲਿੰਗ ਵਾਲੀ ਜ਼ਿੰਦਗੀ। ਹੂੰ ਜੀ।
ਅੱਜ ਅੱਜ ਹੁਣ ਜਿੱਧਰ ਜਾਂਦਾ ਬਾਡੀਗਾਰਡ ਔਰ ਕਿੱਡੀ ਟਾਈਟ ਸਿਕਿਉਰਿਟੀ ਹੈ, ਉਸ ਟਾਈਟ ਸਿਕਿਉਰਿਟੀ 'ਚ ਹਰ ਟਾਈਮ ਤੁਸੀਂ ਰਹਿਣਾ।
ਹੂੰ
ਇਹਨਾਂ ਦੇ ਹਾਲ ਕੁਛ ਦੇ ਇਸ ਤਰ੍ਹਾਂ ਦੇ ਹੋਏ ਪਏ ਨੇ ਸਾਹਿਬ। ਪਹਿਲਾਂ ਚਲੋ ਠੀਕ ਹੈ, ਮੈਂ ਨਹੀਂ ਕਹਿੰਦਾ, ਜਾਨ ਸਭ ਦੀ ਯਾਰ, ਚਾਹੇ ਕੋਈ ਵੀ ਹੈ, ਜਾਨ ਸਭ ਦੀ ਕੀਮਤੀ ਹੈ ਤੇ ਸਟੇਟ ਦਾ ਫਰਜ਼ ਵੀ ਹੈ।
ਹੂੰ
ਗੱਲ ਇਹ ਹੈ ਕਿ ਇਹ ਜਿਹੜਾ ਹਰਵਿੰਦਰ ਆ ਸ਼ਿਵ ਸੈਨਾ ਬਾਲ ਠਾਕਰੇ, ਇਹਨੂੰ ਵੀ ਕਾਫੀ ਬਾਡੀਗਾਰਡ ਮਿਲੇ ਹੋਏ ਨੇ।
ਜੀ।
ਜਦੋਂ ਤੁਸੀਂ ਇਸ ਤਰ੍ਹਾਂ ਸਿਕਿਉਰਿਟੀ 'ਚ ਘਿਰ ਜਾਂਦੇ ਹੋ ਨਾ ਮਾਨਸਿਕ ਤੌਰ ਤੇ, ਦੇਖੋ ਬੰਦਾ ਹੈ, ਜੇ ਤੁਹਾਡੇ ਨਾਲ ਹਰ ਟਾਈਮ ਸਿਕਿਉਰਿਟੀ ਰਹਿਣ ਲੱਗ ਪਵੇ ਨਾ, ਇਹ ਐਵੇਂ ਸਟੇਟਸ ਸਿੰਬਲ ਦੋ ਚਾਰ ਦਿਨ ਦਾ ਹੀ ਹੁੰਦਾ, ਮੁੜ ਕੇ ਕਿਤੇ ਨਾ ਕਿਤੇ ਆਵਾਜਾਰੀ ਵੀ ਹੋਣ ਲੱਗ ਜਾਂਦੀ
ਹੂੰ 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 ਇੱਕ ਤਰ੍ਹਾਂ ਉਹ ਤੁਹਾਨੂੰ ਪਿੰਚ ਕਰਨ ਵਾਲੀ ਚੀਜ਼ ਵੀ ਹੁੰਦੀ, ਚੌਵੀ ਘੰਟੇ ਤੁਹਾਨੂੰ ਯਾਦ ਦਿਵਾਉਣ ਵਾਲੀ ਚੀਜ਼ ਹੈ ਵੀ ਤੁਸੀਂ ਕਿਉਂ।
ਹੈ। ਜਾਂ ਤੇ ਤੁਸੀਂ ਜੰਮੇ ਪਲੇ ਹੀ ਉਸ ਕਲਚਰ 'ਚ ਹੋਵੋ, ਵੀਆਈਪੀ ਕਲਚਰ 'ਚ ਤਾਂ ਠੀਕ ਆ, ਨਹੀਂ ਤਾਂ ਆਪਣੇ ਵਰਗਾ ਬੰਦਾ ਤੇ ਸਭ ਉਦਾਂ ਹੀ ਕਹਿ ਲਓ ਕਿ ਵੀ ਜੰਗਲ ਪਾਣੀ ਜਾਣਾ ਤਦ ਵੀ ਗੰਨ ਲੈ ਕੇ ਅਗਲਾ ਖੜਾ।
ਹੂੰ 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 ਹੂੰ
ਤਾਂ ਗੱਲ ਇਹ ਆ ਕਿ ਭਾਈ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਇਸ ਤਰ੍ਹਾਂ ਹੈ ਕਿ ਉਹ ਕੋਈ ਸਿਕਿਉਰਿਟੀ ਵਾਸਤੇ, ਰਿਵਿਊ ਵਾਸਤੇ ਗਿਆ ਸੀ ਅਫਸਰ, ਤੇ ਇਹ ਪਤਾ ਨਹੀਂ ਡਿਪਰੈਸਡ ਹੋਇਆ ਕਿ ਉਹ ਚੱਕ ਕੇ ਕਾਗਜ਼ ਕੂਗਜ਼ ਉਹਦੇ ਮੂੰਹ ਤੇ ਮਾਰੇ ਸੋ ਤੇ ਮੁੜ ਕੇ ਅਵਾ ਤਵਾ ਬੋਲਿਆ, ਦੋਸ਼ ਆ।
ਜੀ।
ਉਹਨਾਂ ਨੇ ਆਖਿਆ ਕਿ ਠੀਕ ਆ, ਸਿਕਿਉਰਿਟੀ 'ਚ ਤੇ ਆਪਾਂ ਕੋਈ ਕੰਪਰੋਮਾਈਜ਼ ਕਰ ਨਹੀਂ ਸਕਦੇ, ਤੈਨੂੰ ਜੇਲ੍ਹ 'ਚ ਭੇਜ ਦਿੰਦੇ, ਉੱਥੇ ਤੇਰੀ ਸਿਕਿਉਰਿਟੀ ਦਾ ਬੰਦੋਬਸਤ ਫ੍ਰੀ ਫੰਡ 'ਚ ਹੋ ਜਾਣਾ।
ਜੀ।
ਤਾਂ ਮੰਨ ਲਓ ਕਿ ਅੱਗੇ ਵੀ ਇਹ ਬੰਦਾ ਵਿਵਾਦਾਂ 'ਚ ਰਿਹਾ ਕਈ ਦਫਾ, ਤਾਂ ਹੁਣ ਉਹਨਾਂ ਨੇ ਕੇਸ ਕਰ ਦਿੱਤਾ ਤੇ ਉਹ ਪੁਲਿਸ ਵਾਲੇ ਵੀ ਕਹਿੰਦੇ ਕਿ ਚੱਲ ਜਿੰਨਾ ਚਿਰ ਤੂੰ ਉੱਥੇ ਸੰਭਿਆ, ਅਸੀਂ ਕੋਈ ਉਹਨਾਂ ਚਿਰ ਨੂੰ ਹੋਰ ਕੰਮ ਕਰ ਲੈਂਦੇ ਆ ਤੇ ਤੇਰੀ ਸਿਕਿਉਰਿਟੀ ਆਪੇ ਹੁਣ ਜੇਲ੍ਹ ਵਾਲਿਆਂ ਦੇ ਜੁੰਮੇ ਆ।
ਹੂੰ
ਤਾਂ ਉਹਨੂੰ ਮਤਲਬ ਕਿ ਜਦੋਂ ਕੋਰਟ 'ਚ ਪੇਸ਼ ਕੀਤਾ, ਉਹਦੇ ਕੁਝ ਸਮਰਥਕ ਵੀ ਉੱਥੇ ਆਏ ਸਨ।
ਜੀ। ਹੂੰ
ਪਰ ਇਹ ਚੀਜ਼ਾਂ ਹੁੰਦੀਆਂ ਨੇ ਕਿ ਸਿਕਿਉਰਟੀਆਂ ਸਕਾਟੀਆਂ ਯਾਰ ਠੀਕ ਆ, ਇੱਕ ਅੱਧਾ ਸਾਲਟ ਵਾਲਾ ਨਾਲ ਹੋਵੇ ਤੇ ਤਿੰਨ ਚਾਰ ਬਾਉਂਸਰ ਹੋਣ, ਫੀਲਿੰਗ ਤੇ ਆਉਂਦੀ ਆ, ਪਰ ਬਾਈ ਆਵਾਜਾਰੀ ਬਹੁਤ ਜੇ, ਜਿਨ੍ਹਾਂ ਨੂੰ ਸੱਚੀਓ ਥ੍ਰੈਟ ਹੈ ਤੇ ਹਰ ਟਾਈਮ ਜਿਨ੍ਹਾਂ ਦੇ ਨਾਲ ਵੈਪਨ ਵਾਲੇ ਬੰਦੇ ਰਹਿੰਦੇ ਆ ਜਾਂ ਬੁਲਟ ਪ੍ਰੂਫ ਗੱਡੀਆਂ 'ਚ ਰਹਿਣਾ ਪੈਂਦਾ ਕਿ ਇਧਰੋਂ ਵੀ ਆਈ ਕਿ ਹੁਣ ਇਧਰੋਂ ਵੀ ਆਈ, ਬਹੁਤ ਔਖੀ ਜ਼ਿੰਦਗੀ ਉਹਨਾਂ ਦੀ।
ਹੂੰ ਆਉਂਦੀ ਹੈ ਜੀ। ਹੂੰ ਹੂੰ ਜੀ। ਉਹ ਵੀ ਇੱਕ ਤਰ੍ਹਾਂ ਦੀ ਕਹਿ ਲਓ ਕਿ ਕੈਦ ਹੀ ਹੈ, ਮਾਨਸਿਕ ਤਰ੍ਹਾਂ ਦੀ ਕੈਦ ਹੈ। ਅਜੀਬ ਜੀ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲਾ ਵੀ ਕਹਿੰਦੇ ਸਿਕਿਉਰਿਟੀ ਤੋਂ ਤੰਗ ਸੀ ਬਈ। ਔਰ ਇੱਕ
ਆ ਜਿਹੜਾ ਖੁੱਲੇ ਮਾਹੌਲ 'ਚ ਜੰਮਿਆ ਪਲਿਆ ਨਾ, ਹੁੰਦੀ ਆ ਮਾਨਸਿਕ ਪਰੇਸ਼ਾਨੀ ਹੁੰਦੀ ਹੈ ਸਾਹਿਬ, ਮਾਨਸਿਕ ਪਰੇਸ਼ਾਨੀ।
ਹੂੰ ਹੂੰ ਮਿੰਟੂ ਜੀ, ਦੋ ਤਿੰਨ ਦੋਸਤਾਂ ਦੇ ਕਮੈਂਟ ਆ ਰਹੇ ਨੇ, ਕਹਿੰਦੇ ਕਿ ਜਸਪ੍ਰੀਤ ਐਨਕਾਊਂਟਰ ਬਾਰੇ ਕੋਈ ਨਿਊਜ਼ ਹੈ ਤਾਂ ਜਾਣਕਾਰੀ ਦਿਓ ਜੀ। ਕਾਫੀ ਚੈਨਲ ਉਸ ਤੇ ਗੱਲਬਾਤ ਕਰ ਰਹੇ ਆ ਤੇ।
ਨਹੀਂ ਦੇਖੋ, ਚੈਨਲ ਗੱਲਬਾਤ ਕਰ ਰਹੇ ਆ, ਮੇਰੇ ਕੋਲ ਉਹਦੀ ਕੋਈ ਨਵੀਂ ਅਪਡੇਸ਼ਨ ਨਹੀਂ ਹੈਗੀ।
ਜੀ।
ਉਹ ਕੁਛ ਮਤਲਬ ਕਿ ਆਡੀਓ ਵਗੈਰਾ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ, ਤਾਂ ਕੋਰਟ ਦੇ ਵਿੱਚ ਮਾਮਲਾ, let's see ਕੀ ਹੁੰਦਾ।
ਹੂੰ
ਹਾਈ ਕੋਰਟ 'ਚੋਂ ਮਾਮਲਾ ਗਿਆ ਹੋਇਆ।
ਹੂੰ ਹੂੰ
ਮੇਰੇ ਖਿਆਲ ਦੇ ਨਾਲ ਮੀਡੀਆ ਮੂਡੀਆ 'ਚ ਹੁਣ ਜਾਣ ਦੀ ਥਾਂ ਤੇ ਸਾਰੇ ਪੱਖ ਜਿਹੜੇ ਉੱਥੇ ਕੋਰਟ ਦੇ ਵਿੱਚ ਹੀ ਰੱਖੇ ਜਾਣ ਤੇ ਉੱਥੋਂ ਹੀ ਕੋਈ ਜਾਂਚ ਪੜਤਾਲ ਜਿਹੜੀ ਨਿਕਲੇ ਤੇ ਮੇਰੇ ਖਿਆਲ ਦੇ ਨਾਲ ਬਿਹਤਰ ਹੋਏਗਾ ਜੀ।
ਹਾਈ ਕੋਰਟ ਤੋਂ ਹੀ ਦੇਖਣੇ ਚਾਹੀਦੇ, ਬਿਲਕੁਲ। ਜੀ ਜੀ ਹਰਪ੍ਰੀਤ ਸਿੰਘ ਸਰਾਂ ਜੀ, ਕੱਲ ਲੁਧਿਆਣੇ ਵਾਲੀ ਜ਼ਮੀਨ ਦੀ ਆਪਾਂ ਗੱਲ ਕੀਤੀ ਸੀਗੀ, ਚੌਵੀ ਸੌ ਚੌਵੀ ਹਜ਼ਾਰ ਏਕੜ ਵਾਲੀ ਜਿਹੜੀ ਸੀ ਉਹ, ਤੇ ਉਹਦੇ ਬਾਰੇ ਗੱਲਬਾਤ ਹੋ ਗਈ ਸੀ। ਤੁਸੀਂ ਕੱਲ੍ਹ ਵਾਲਾ ਪ੍ਰੋਗਰਾਮ ਦੇਖ ਸਕਦੇ ਹੋ। ਬਾਕੀ ਅੱਗੇ ਹੁਣ ਕੀ ਹੁੰਦਾ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਲੋਕ ਵਿਰੋਧ ਕਰ ਰਹੇ ਨੇ, ਤਾਂ ਉਦੋਂ ਕੀ ਹੁੰਦਾ ਫਿਰ ਉਹ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝਾ ਕਰ ਦਿਆਂਗੇ ਆਉਣ ਵਾਲੇ ਟਾਈਮ ਦੇ ਵਿੱਚ। ਪਰ ਮਿੰਟੂ ਜੀ, ਆਪਾਂ ਇੱਕ ਖਬਰ ਸਾਂਝੀ ਕਰੀਏ, ਪ੍ਰੀਤੀ ਜ਼ਿੰਟਾ ਕਹਿੰਦੇ ਉਹਨੇ ਵੀ ਕੋਰਟ ਜਾਣਾ ਬਾਈ, ਕੀ ਮਸਲਾ ਹੈ ਤੇ ਉੱਧਰੋਂ ਪੰਜਾਬ ਵਾਲੀ ਟੀਮ ਦਾ ਕੀ ਹਾਲ ਹੈ ਜੀ, ਉਹ ਕਿੱਥੇ ਜੇ ਪਹੁੰਚ ਗਿਆ ਮਸਲਾ?
ਪੰਜਾਬ ਦੀ ਟੀਮ ਪਲੇਆਫ 'ਚ ਪਹੁੰਚ ਗਈ ਆ ਤੇ ਪੰਜਾਬ ਦੀ ਟੀਮ ਦੀ ਮਾਲਕਣ ਜਿਹੜੀ ਆ ਉਹ ਕੋਰਟ 'ਚ ਪਹੁੰਚ ਗਈ ਆ।
ਉਹ ਕੀ ਕਾਰਨ ਹੈ?
ਦੇਖੋ, ਇਹਨਾਂ ਦਾ ਨਾ ਇਹ ਆਪਸ 'ਚ ਜਿਹੜੀਆਂ ਫਰੈਂਚਾਈਜ਼ੀਜ਼ ਹੈਗੀਆਂ ਨੇ, ਇਹ ਇੱਕ ਤਰ੍ਹਾਂ ਨਾਲ ਕੰਪਨੀਆਂ ਨੇ, ਇਹ ਟੀਮਾਂ ਨਹੀਂ ਹੈਗੀਆਂ।
ਹੂੰ ਜੀ।
ਕੁਝ ਲੋਕ ਮੈਨੂੰ ਕਹਿੰਦੇ ਹੁੰਦੇ ਆ ਕਿ ਆਈਪੀਐਲ ਬਾਰੇ ਗੱਲ ਕਰ, ਤਾਂ ਇਹ ਸਰ ਕਾਰਪੋਰੇਟ ਗੇਮ ਹੈ ਇਸ ਵੇਲੇ।
ਬਿਲਕੁਲ।
ਬਹੁਤ ਵੱਡੇ ਧੰਨਾ ਸੇਠ ਮਤਲਬ ਕਿ ਕੰਪਨੀਆਂ ਬਣਾ ਕੇ ਆਏ ਨੇ।
ਹੂੰ
ਤੁਸੀਂ ਗੌਰ ਨਾਲ ਦੇਖੋ ਤਾਂ ਪ੍ਰੀਤੀ ਜ਼ਿੰਟਾ ਦੀ ਜਿਹੜੀ ਟੀਮ ਹੈ ਇੱਕ ਕੰਪਨੀ ਹੈ ਸਰ, ਔਰ ਕੰਪਨੀ ਐਕਟ ਦੇ ਵਿੱਚ ਉਹ ਰਜਿਸਟਰਡ ਹੈ, ਠੀਕ ਹੈ ਨਾ ਜੀ?
ਕੰਪਨੀ ਹੈ, ਬਿਲਕੁਲ। ਹੂੰ
ਤਾਂ ਉਹਦੇ 'ਚ ਕੀ ਹੈ ਕਿ ਇਹਦੇ ਦੋ ਤਿੰਨ ਜਿਹੜੇ ਹੈਗੇ ਨੇ ਹੋਰ ਪਾਰਟਨਰ, ਜਿਵੇਂ ਵਾਡੀਆ ਹੈ, ਨੇਸ ਵਾਡੀਆ, ਫਿਰ ਸ਼ਾਇਦ ਬਰਮਨ ਹੈ।
ਜੀ। ਹੂੰ ਜੀ, ਮੋਹਿਤ ਬਰਮਨ।
ਹਾਂਜੀ, ਇਹਦਾ ਮਤਲਬ ਕਿ ਪਾਰਟਨਰ ਨੇ ਕਈ, ਕਿਉਂਕਿ ਕੋਈ ਗੇਮ ਕੋਈ ਛੋਟੀ ਮੋਟੀ ਗੇਮ ਥੋੜੀ ਹੈ ਸਰ, ਅਰਬਾਂ ਖਰਬਾਂ ਦੀ ਹੈ।
ਹੂੰ ਬਿਲਕੁਲ, ਅਰਬਾਂ ਖਰਬਾਂ ਦਾ।
ਤਾਂ ਇਨਵੈਸਟਰ ਪ੍ਰਮੋਟਰ ਨਾਲ ਜੁੜਦੇ ਆ, ਬਹੁਤ ਤਗੜੀ ਇੱਕ ਕੰਪਨੀ ਦਾ ਸੈਟਅਪ ਹੁੰਦਾ ਹੈ ਜੀ।
ਜੀ ਜੀ।
ਹੁਣ ਉਹਦੇ 'ਚ ਕੋਈ ਇਹਨਾਂ ਨੇ ਇੱਕ ਮੀਟਿੰਗ ਕੀਤੀ ਆ, ਤਾਂ ਉਹਦੇ 'ਚ ਕੋਈ ਜਿੱਦਾਂ ਕਹਿ ਲਓ ਕਿ ਮੈਨੇਜਮੈਂਟ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ। ਹੁਣ ਇੱਦਾਂ ਹੁੰਦਾ ਹੈ ਨਾ ਕਿ ਤੁਸੀਂ ਜੇ ਦੇਖੋ, ਤੁਸੀਂ ਆਪ ਸਮਝਦਾਰ ਹੋ ਕਿ ਜਿਵੇਂ ਬੋਰਡ ਆਫ ਡਾਇਰੈਕਟਰਸ ਹੁੰਦਾ ਹੈ ਜਾਂ ਇੱਦਾਂ, ਤਾਂ ਉੱਥੇ ਕੋਰਮ ਪੂਰਾ ਕੀਤਾ ਜਾਂਦਾ ਹੈ ਨਾ ਕਿ ਕਿਹੜਾ ਫੈਸਲਾ ਕੌਣ ਲੈ ਸਕਦਾ, ਕਿਹੜਾ ਫੈਸਲਾ ਕੌਣ ਲੈ ਸਕਦਾ।
ਹੂੰ ਹੂੰ ਬਿਲਕੁਲ।
ਤਾਂ ਕਿਸੇ ਨੂੰ ਸ਼ਾਇਦ ਨਾਨ ਐਗਜ਼ੀਕਿਊਟਿਵ ਇਹਨਾਂ ਨੇ ਬਣਾਇਆ, ਡਾਇਰੈਕਟਰ ਵਗੈਰਾ ਬਣਾਇਆ।
ਹੂੰ
ਤਾਂ ਇੱਕ ਤੇ ਉਹ ਜਿਹੜੀ ਮਤਲਬ ਇਹਨਾਂ ਨੇ ਬਦਲਾਅ ਵਾਲੀ ਇਬਾਰਤ ਲਿਖੀ ਆ, ਉਸ ਨੂੰ ਚੈਲੰਜ ਕੀਤਾ ਗਿਆ ਕਿ ਜਿਹੜੀ ਉਹ ਮੀਟਿੰਗ ਕੀਤੀ ਗਈ।
ਜੀ। ਹੂੰ।